2020 ਚ 100 ਸਾਲ ਹੋ ਜਾਣਾ ਅਕਾਲੀ ਦਲ ਬਣੇ। ਹੁਣ ਤੱਕ ਜਿੰਨੇ ਵੀ ਅਕਾਲੀ ਦਲ ਦੇ ਪ੍ਰਧਾਨ ਬਣੇ ਆ badal ਤੋਂ ਪਹਿਲਾਂ, ਉਹ ਆਪਣੀਆਂ ਜਾਇਦਾਦਾਂ ਵੇਚ ਕੇ ਸਾਰਾ ਕੁਝ ਅਕਾਲੀ ਦਲ ਤੇ ਲਾ ਗਿਆ। ਇਹ ਪਹਿਲਾ ਪ੍ਰਧਾਨ ਆ ਜਿਹੜਾ ਅਰਬਾਂਪਤੀ ਬਣ ਕੇ ਚੱਲਿਆ। ਹੁਣ ਇਹਨੇ ਵਾਪਸ ਨਹੀਂ ਆਉਣਾ, ਇਹ ਚਲਾ ਗਿਆ ਲੋਕਾਂ ਚੋਂ। ਜਿਹੜਾ ਲੋਕਾਂ ਚੋਂ ਬੰਦਾ, ਪੋਲੀਟੀਕਲ ਬੰਦਾ ਚਲਾ ਜਾਇਆ, ਉਹਦੇ ਬਾਰੇ ਕੁਛ ਨਹੀਂ ਸੋਚਣਾ ਚਾਹੀਦਾ। ਇਹਨੇ ਵਾਪਸ ਨਹੀਂ ਆਉਣਾ, ਪਰ ਵਾਪਸ ਜਾਣ ਤੋਂ ਪਹਿਲਾਂ ਇਹ ਅਰਬਾਂਪਤੀ ਬਣ ਕੇ ਚੱਲਿਆ। ਤੇ ਕਿੱਥੋਂ ਅਰਬਾਂਪਤੀ ਬਣਿਆ? ਪੰਜਾਬ ਨੂੰ ਲੁੱਟਿਆ ਤੇ ਬਣਿਆ। ਅਬ ਇਹ ਜਿਹੜੇ ਮੁੰਡੇ ਨੇ ਦੋ ਅੱਗੇ ਲਾਏ ਨੇ, ਇਹ ਲੁਟੇਰੇ ਆ। ਯਾਰ, ਤੁਸੀਂ ਹਰ ਇੱਕ ਚੀਜ਼ ਸਮਝਦੇ ਹੋ, ਵੇਖਦੇ ਹੋ, ਫਿਰ ਤੁਸੀਂ ਚੁੱਪ ਕਰ ਜਾਂਦੇ ਹੋ ਬਈ ਲੁਟੇਰਿਆਂ ਦੇ ਖਿਲਾਫ ਬੋਲਦੇ ਹੀ ਨਹੀਂ।
ਸਾਹਿਬ, ਲਾਈਵ ਚੱਲਦਾ ਪਿਆ ਯਾਰ।
ਲੁਟੇਰਿਆਂ ਦੇ ਖਿਲਾਫ ਤਾਂ ਬੋਲਿਆ ਕਰੋ।
ਨਹੀਂ, ਮੈਂ ਤਾਂ ਬ੍ਰਹਮਪੁਰਾ ਜੀ ਨੇ ਤੇ ਬੜੇ ਵਿਸਥਾਰ ਨਾਲ ਤੁਹਾਨੂੰ ਦੱਸਤਾ ਕਿ ਸ਼੍ਰੋਮਣੀ ਕਮੇਟੀ ਦਾ ਇਹਨਾਂ ਨੇ ਰਾਜਸੀਕਰਨ ਕਰ ਦਿੱਤਾ। ਸ਼੍ਰੋਮਣੀ ਕਮੇਟੀ ਦੀ ਜਿਹੜੀ ਗੋਲਕ ਆ, ਉਹਦਾ ਮੂੰਹ ਗਰੀਬ ਦੇ ਮੂੰਹ ਵੱਲ ਹੁੰਦਾ, ਪਰ ਅੱਜ ਕੱਲ੍ਹ ਇਹ badal ਦੇ ਮੂੰਹ ਵੱਲ ਹੈ। ਸ਼੍ਰੋਮਣੀ ਕਮੇਟੀ ਕਿੱਥੇ ਰਹੀ ਹੈ? ਸੂਰ ਸਿਧਾਂਤ ਸਾਰੇ ਛਿੱਕੇ ਤੇ ਟੰਗੇ ਗਏ। ਬਹਿਬਲ ਕਲਾਂ ਕੀ ਹੋਇਆ ਵੀ ਤੁਹਾਡੇ ਬ੍ਰਹਮਪੁਰਾ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਜੋ ਉੱਥੇ ਸਾਰਾ ਕਾਂਡ ਹੋਇਆ, ਜੋ ਕੁਝ ਤੁਹਾਡੇ ਸਾਹਮਣੇ। ਤੇ ਅੱਜ ਵੀ ਜੇ ਆਪਾਂ ਇਹ ਕਹਿੰਦੇ ਆ,
ਸਾਰਾ ਪੰਜਾਬ ਛੱਡ ਕੇ sukhbir badal ਤੇ ਜਿਹੜਾ ਮਜੀਠਾ ਵਾ, ਇਹ ਕਈਆਂ ਦਿਨਾਂ ਤੋਂ ਇਹਨਾਂ ਨੇ ਆਣ ਕੇ ਸਾਡੇ ਅੰਮ੍ਰਿਤਸਰ ਡੇਰਾ ਲਾਇਆ। ਇਹ ਦਿਨੇ ਵੀ ਜਾਂਦੇ ਲੋਕਾਂ ਦੇ ਘਰਾਂ ਦੇ ਵਿੱਚ ਤੇ ਰਾਤ ਨੂੰ ਜ਼ਿਆਦਾ ਜਾਂਦੇ ਆ, ਭੰਨ ਤੋੜ ਕਰਦੇ ਆ।
ਕਾਰਨ ਕੀ ਹੈ ਜੀ?
ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ, ਜਿਹੜੇ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੇ ਫਰਕ ਨਹੀਂ ਪੈਂਦਾ ਤੇ ਇੰਨੇ ਉਤਾਵਲੇ ਤੇ ਇੰਨੀ ਠੰਡ ਦੇ ਵਿੱਚ ਇਹ ਰਾਤ ਨੂੰ ਤੁਰੇ ਕਿਉਂ ਫਿਰਦੇ ਲੋਕਾਂ ਦੇ ਘਰਾਂ ਦੇ ਵਿੱਚ?
ਉਹ ਕਹਿੰਦੇ ਜੀ ਕਾਂਗਰਸ ਦੀ ਧੱਕੇਸ਼ਾਹੀ ਦੇ ਖਿਲਾਫ ਅਸੀਂ ਜਾ ਰਹੇ ਹਾਂ।
ਅੱਛਾ
ਨਹੀਂ,
ਨਹੀਂ ਤਾਂ ਕਰਨ ਫਿਰ ਗੱਲਾਂ ਤਾਂ ਸਾਡੀਆਂ ਕਰਦੇ, ਕਾਂਗਰਸ ਦੀਆਂ
ਅੱਛਾ, ਗੱਲ
ਮੇਰੀ ਗੱਲ ਸੁਣੋ,
ਗੱਲਾਂ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਉਹਨਾਂ ਗੱਲ ਬ੍ਰਹਮਪੁਰਾ ਸਾਹਿਬ, ਉਹ ਕਹਿ ਰਹੇ ਕਿ ਕਾਂਗਰਸ ਨੇ ਜਿਹੜੀ ਧੱਕੇਸ਼ਾਹੀ ਕੀਤੀ ਉਹਦੇ ਖਿਲਾਫ ਅਸੀਂ ਹਲਕੇ ਹਲਕੇ ਜਾ ਰਹੇ ਹਾਂ।
ਬੜੀ ਵਧੀਆ ਨਾਲ ਕੀਤੀ ਆ ਬ੍ਰਹਮਪੁਰਾ ਜੀ ਨੇ।
ਉਹ ਜੀ ਮਾਫ ਕਰਨਾ, ਜੋ ਮਰਜ਼ੀ ਕਹਿਣ, ਪਰ ਤੱਤ ਵੇਖਣਾ ਤੇ ਤੁਹਾਂ ਆ ਇਹ ਵੀ ਅਸਲੀ ਗੱਲ ਕੀ ਆ, ਮੀਡੀਆ ਨੇ ਵੇਖਣਾ, ਤਾਂ ਹੀ ਮੀਡੀਆ ਨੂੰ ਸੱਦੀਦਾ ਨਾ ਬਈ ਗਰੀਬ ਬੰਦਾ ਤਾਂ ਹੀ ਸੱਦਦਾ ਜਾਂ ਲੋੜਵੰਦ ਤਾਂ ਹੀ ਸੱਦਦਾ ਵੀ ਸਾਡੀ ਗੱਲ ਲੋਕਾਂ 'ਚ ਜਾਵੇ ਤੇ ਲੋਕਾਂ ਦੇ ਵਿੱਚ ਜਾਵੇ ਤੇ ਲੋਕੀ ਜਿਹੜਾ ਇਹਦਾ
ਨਹੀਂ, ਉਹ ਵੀ ਤੇ ਉਹੀ ਕਹਿ ਰਹੇ ਨੇ, ਉਹ ਕਹਿੰਦੇ ਜੀ ਕਾਂਗਰਸ ਦੀ ਧੱਕੇਸ਼ਾਹੀ ਦੇ ਖਿਲਾਫ ਅਸੀਂ ਹਰ ਹਲਕੇ 'ਚ ਜਾ ਰਹੇ ਹਾਂ।
ਮੇਰਾ
ਵੇਖੋ, ਮੇਰੀ ਗੱਲ ਸੁਣੋ,
ਉਹਨੇ ਚਲੋ ਜੀ, ਇਹ ਜਾ ਤਾਂ ਰਹੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪ੍ਰਧਾਨ ਜੀ ਨੂੰ ਬੋਲਣ ਦਿਓ, ਇੱਕ ਮਿੰਟ।
ਸਾਧ, ਮੇਰੀ ਗੱਲ ਸੁਣੋ। ਸਾਧ ਦੀ ਜਦੋਂ ਇਹਨਾਂ ਮਾਫੀ ਕੀਤੀ ਆ, ਬਕਾਇਦਾ ਇਸ਼ਤਿਹਾਰ ਦਿੱਤੇ ਗਏ ਨੇ ਆਪਣੇ ਅਖਬਾਰਾਂ 'ਚ, ਉਹਦੇ 'ਚ 92 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਲਵਾਇਆ ਇਹਨੇ। ਯਾਰ, ਤੁਸੀਂ ਸੋਚਦੇ ਕਿਉਂ ਨਹੀਂ ਇਹ ਗੱਲਾਂ ਬਈ ਜਿਹਨੇ 92 ਲੱਖ ਕਮੇਟੀ ਦਾ ਪੈਸਾ ਸਾਧ ਨੂੰ ਬਚਾਉਣ ਲਈ ਲਾਤਾ ਤੇ ਉਹ ਸਿੱਖ ਹੋ ਸਕਦਾ ਹੈ? ਉਹ ਸਿੱਖ ਹੋ ਸਕਦਾ ਹੈ? ਉਹ ਪ੍ਰਧਾਨ ਹੋ ਸਕਦਾ ਅਕਾਲੀ ਦਲ ਦਾ?
ਤੁਹਾਡੇ ਮੁਤਾਬਕ ਜਿਹੜੇ ਪੰਥਕ ਸੋਚ ਵਾਲੇ ਲੋਕ ਨੇ, ਉਹ ਹੁਣ ਇਹਨਾਂ ਨੂੰ ਨਕਾਰ ਰਹੇ, ਇਸੇ ਕਾਰਨ ਇਹ ਪਿੰਡ ਪਿੰਡ, ਮਹੱਲਾ ਮਹੱਲਾ, ਵਿਧਾਨ ਸਭਾ ਹਲਕਿਆਂ 'ਚ ਘੁੰਮ ਰਹੇ।
ਕਮਾਲ। ਹਾਂ, ਬਿਲਕੁਲ, ਪਰ ਜਿੰਨਾ ਮਰਜ਼ੀ ਇਹ ਫਿਰ ਲਵੇ, ਇਹਨੂੰ ਵੋਟ ਨਹੀਂ ਕਿਸੇ ਨੇ ਪਾਣੀ ਪੰਜਾਬ ਦੇ ਲੋਕਾਂ ਨੇ।
ਨਹੀਂ, ਇਹ ਅਜਨਾਲਾ ਜੀ,
ਭਾਵੇਂ ਲੋਕਾਂ ਦੇ ਘਰ ਜਾ ਕੇ ਜੋ ਮਰਜ਼ੀ ਇਹ ਕਰੇ, ਵੋਟ ਨਹੀਂ ਇਹਨੂੰ ਪੈਣੀ।
ਤੁਸੀਂ ਸ਼੍ਰੋਮਣੀ ਕਮੇਟੀ ਦੇ ਪੈਸੇ ਦੁਰਵਰਤੋਂ ਹੋਈ ਹੈ, ਕੀ ਇਹ ਮਤਲਬ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਲੈ ਕੇ ਇਹਨਾਂ ਖਿਲਾਫ ਲੈ ਕੇ ਜਾਓਗੇ?
ਹਾਂ,
ਅਸੀਂ ਲੋਕਾਂ 'ਚ ਜਾਵਾਂਗੇ, ਜੁਡੀਸ਼ੀਅਲ ਕਮਿਸ਼ਨ ਵੀ ਤੇ ਇਹਨਾਂ ਦਾ ਹੀ ਆ, ਉਹ ਤੇ ਇਹਨਾਂ ਚੋਂ ਬਣਦਾ ਵਾ, ਇਹ ਆਪ ਹੀ ਬਣਾਉਂਦੇ ਆ।
ਨਹੀਂ, ਪ੍ਰੋਸੀਜਰ ਤੇ ਉਹੀ ਹੈ ਨਾ,
ਇਹ ਨਾ ਭੇਜਦੇ, ਸ਼੍ਰੋਮਣੀ ਕਮੇਟੀ ਨਾ ਭੇਜਦੀ ਆ, ਉਹ ਜੱਜ ਬਣਦੇ ਆ।
I take up ਉਹ ਤਾਂ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ,
ਉੱਥੇ ਵੀ ਫਾਇਦਾ,
ਉਹ ਵੀ ਉੱਥੇ ਵੀ ਉਹਨਾਂ ਦਾ ਕਬਜ਼ਾ ਹੈ।
ਉੱਥੇ ਕਬਜ਼ਾ।
ਉੱਥੇ ਵੀ ਇਹਨਾਂ ਦਾ ਕਬਜ਼ਾ।
ਪਰ ਇੱਕ ਗੱਲ ਤੇ ਸਮਝ ਲਓ ਕਿ ਇਹ ਜੋ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿੱਦਣ ਦਾ ਉੱਠਿਆ, ਅੱਜ ਸਰਦਾਰ ਜੀ ਹਾਲਾਤ ਉਹਨਾਂ ਦੀ ਇਹ ਹੋ ਗਈ ਆ ਵੀ ਜੇ ਇਹਨਾਂ ਦੇ ਉੱਥੇ ਜਾ ਕੇ ਮੀਟਿੰਗ ਕੀਤੀ ਆ, ਅੱਗੇ ਤੇ ਖੁੱਲੇ ਥਾਵਾਂ 'ਚ ਕਰਦੇ ਸੀ, ਹੁਣ ਤੇ ਪੈਲਸਾਂ 'ਚ ਨਿੱਕੀਆਂ ਨਿੱਕੀਆਂ ਘਰਾਂ 'ਚ ਜਾ ਵੜੇ ਆ, ਇੰਨੀਆਂ ਇੰਨੀਆਂ ਮੀਟਿੰਗਾਂ ਕਰਨ ਲੱਗ ਪਏ ਆ।
ਉਹ ਕਹਿੰਦੇ ਜੀ ਕਾਰਜਕਰਤਾ ਮੀਟਿੰਗ ਹੈ ਜੀ,
ਤੁਸੀਂ ਵੇਖ ਲਓ ਵੀ ਹੁਣ ਲੋਕ ਉਹਨਾਂ ਨਾਲ ਆ ਕਿ ਸਾਡੇ ਨਾਲ ਆ।
ਹਾਂਜੀ,
ਕਾਰਜਕਰਤਾ ਦੀ ਮੀਟਿੰਗ ਹੈਗੀ ਹੈ ਜੀ, ਕਹਿੰਦੇ ਅਸੀਂ ਇਸ ਕਰਕੇ ਪੈਲਸ ਕੀਤਾ ਸੀ।
ਚਲੋ ਕੋਈ ਨਹੀਂ, ਵੱਡੀਆਂ ਵੀ ਹੋਣੀਆਂ ਮੁਕਾਬਲੇ ਤੇ ਅਸੀਂ ਵੀ ਕਰਾਂਗੇ, ਉਹ ਵੀ ਕਰਨਗੇ, ਤੁਹਾਨੂੰ ਲੱਗ ਜੂ ਪਤਾ।
ਬ੍ਰਹਮਪੁਰਾ ਸਾਹਿਬ।